ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਆਪਣੇ ਚੈਨਲ Wah Punjabi ਤੇ।
Reaction
ਅੱਜ ਜਿਹੜੀ ਆਪਣੀ ਵੀਡੀਓ ਜੀ, ਲੋਕਾਂ ਨੇ ਜਿਹੜਾ ਇਹਤਜਾਜ ਕੀਤਾ ਹੋਇਆ ਸੀ ਯੂਪੀ ਬਿਹਾਰ ਦੇ ਭਈਆਂ ਲਈ, ਤੇ ਇਹ ਉਹਨਾਂ ਦਾ ਜਿਹੜਾ ਇਹਤਜਾਜ ਹੈ, ਮੇਰੇ ਖਿਆਲ ਨਾਲ ਕਾਰਾਮਦ ਆ ਰਿਹਾ। ਜਿਹੜੇ ਕੋਈ ਲੋਕ ਉੱਥੇ ਕੰਮ ਵਗੈਰਾ ਕਰਦੇ ਸਨ, ਪੰਜਾਬ ਛੱਡਣ ਤੇ ਮਜਬੂਰ ਹੋ ਚੁੱਕੇ।
Bathinda ਦੇ ਲੋਕ ਮੇਰੇ ਖਿਆਲ ਨਾਲ।
ਹਾਂ।
ਹੋਣਾ ਵੀ ਚਾਹੀਦਾ ਭਾਈ, ਇਹਨਾਂ ਨੂੰ ਨਿਕਲਣਾ ਚਾਹੀਦਾ ਪੰਜਾਬ ਤੋਂ।
ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਬਠਿੰਡੇ ਵਗੈਰਾ ਜਾਂ ਕਿਸੇ ਹੋਰ ਮੁਲਕ ਜਾ ਕੇ ਦਿਹਾੜੀ ਦੱਪਾ ਕਰ ਲੈਂਦੇ ਆਂ, ਲੇਕਿਨ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਰਿਹਾ।
ਪੰਜਾਬੀ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਜਿਹੜਾ ਬੱਚੇ ਦਾ ਇਨਸਾਫ ਇਹਨਾਂ ਨੂੰ ਮਿਲੇ।
Bathinda ਵੀ ਪੰਜਾਬ
ਮੈਂ ਇੱਕ ਗੱਲ ਕਹਿਣਾ ਚਾਹਵਾਂਗਾ, ਇੱਕ ਦੀ ਸਜ਼ਾ ਸਾਰਿਆਂ ਨੂੰ ਨਹੀਂ ਦੇਣੀ ਚਾਹੀਦੀ। ਜੋ ਕਾਨੂੰਨ ਇੱਕ ਦੀ ਸਜ਼ਾ ਹਰ ਕਿਸੇ ਨੂੰ ਨਹੀਂ ਦੇਣੀ ਚਾਹੀਦੀ।
ਹਾਂ, ਇੱਕ ਨੂੰ ਰਗੜ ਦੇਣ ਬਸ।
ਇਹੀ ਹੈ ਕਿ ਉਹਨਾਂ ਦੇ ਕਈਆਂ ਦੇ ਪਰਿਵਾਰ ਸਨ, ਕਈਆਂ ਦੇ ਬੱਚੇ ਸਨ। ਜੇ ਤੁਹਾਨੂੰ ਇੱਕ ਬੱਚੇ ਦਾ ਇੰਨਾ ਅਹਿਸਾਸ ਹੋ ਰਿਹਾ, ਇੱਕ ਮਿੰਟ ਯਾਰ।
ਚੀਜ਼ ਨਹੀਂ ਹੈਗੀ, ਠੀਕ ਹੈ।
ਉਹਨਾਂ ਦੇ ਵੀ
ਗਰੁੱਪ ਤੇ ਉਹਨਾਂ ਦਾ ਇੱਕ ਹੀ ਹੈਗਾ।
ਨਹੀਂ ਯਾਰ।
ਠੀਕ ਹੈ, ਇੱਕ ਨੂੰ ਸਜ਼ਾ ਮਿਲੇਗੀ, ਬਾਕੀ ਸਾਰੇ ਸੋਚਣਗੇ ਯਾਰ ਉਹਨੇ ਇੰਜ ਕੀਤਾ ਸੀ, ਇਹ ਪੰਜਾਬੀ ਨੇ, ਇਹ ਆਪਣੀ ਔਲਾਦ ਤੋਂ ਨਹੀਂ ਮੁੜਦੇ ਹੈਗੇ।
ਮੈਂ ਉਸ ਚੀਜ਼ ਤੇ ਐਗਰੀ ਹਾਂ, ਮੈਂ ਉਸ ਚੀਜ਼ ਤੇ ਐਗਰੀ, ਬਿਲਕੁਲ ਐਗਰੀ ਹਾਂ। ਮੈਂ ਇੱਕ ਗੱਲ ਕਰ ਰਿਹਾ ਕਿ ਅਗਰ ਚਾ ਉਹਨਾਂ ਦੇ ਵੀ ਬੱਚੇ ਹੈ ਨੇ, ਲੋਕ ਸਾਨੂੰ ਸ਼ਾਇਦ ਮੈਨੂੰ ਗਲਤ ਸਮਝਣਗੇ, ਲੇਕਿਨ ਸਾਰਿਆਂ ਦੇ ਬੱਚੇ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵੀ, ਉਹ ਦਿਹਾੜੀ ਦੱਪੇ ਵਾਲੇ ਸਨ ਪੰਜਾਬ ਦੇ, ਉਹਨਾਂ ਦਾ ਏਦਾਂ ਨਹੀਂ ਜ਼ਿਹਨ ਹੋਏਗਾ। ਅਗਰ ਜੇ ਓਦਾਂ ਦੇ ਹੁੰਦੇ ਤੇ ਛੱਡ ਕੇ ਜਾਂਦੇ ਪੰਜਾਬ ਨੂੰ, ਇਹ ਤੇ ਭੱਜਣ ਨੂੰ ਫਿਰਦੇ ਨੇ ਕਿ ਸਾਡੇ ਤੇ ਗੱਲ ਆਏ।
ਭਾਈ ਨੇ।
ਹਾਂ।
ਅੱਛਾ, ਇਹ ਵੀ ਬਿਹਾਰ, ਨਹੀਂ, ਨਹੀਂ, ਠੀਕ, ਬਿਲਕੁਲ ਠੀਕ ਕਹਿ ਰਿਹਾ ਵਾਂ। ਇੱਕ ਵੈਰੀਫਾਈ ਕੀਤੀ ਜਾਵੇ।
ਇੱਕ ਕਾਨੂੰਨ ਪਾਸ ਕੀਤਾ ਜਾਵੇ।
ਕੋਈ ਕੌਮ ਆ ਜਾਂ ਕੋਈ ਜ਼ਾਤ ਵਾ, ਠੀਕ ਹੈ, ਸਾਰੇ ਇੱਕੋ ਜਿਹੀ ਨਹੀਂ ਹੁੰਦੀ। ਆਹ ਤੇ ਗੱਲ ਹੈ, ਸਹੀ ਗੱਲ ਹੈ।
ਬਿਲਕੁਲ।
ਕੋਈ ਹੁਣ ਯਕੀਨ ਮੰਨੋ, ਇੱਕ ਘਰ ਦੇ ਵਿੱਚ ਵੀ ਨਾ, ਅਗਰ 10 ਬੰਦੇ ਦਾ ਇੱਕ ਖਾਨਦਾਨ ਆ ਨਾ, ਉਹਦੇ ਵਿੱਚ ਨਾ ਅਗਰ ਦੋ ਖਰਾਬ ਨੇ ਤੇ ਅੱਠ ਬਹੁਤ ਚੰਗੇ ਨੇ।
ਅੱਠ ਬਹੁਤ ਚੰਗੇ।
ਤੇ ਅਸੀਂ ਪੂਰੇ ਖਾਨਦਾਨ ਨੂੰ ਨਹੀਂ ਗਲਤ ਕਹਾਂਗੇ। ਬਿਲਕੁਲ। ਤੁਸੀਂ ਇਹ ਕਰ ਸਕਦੇ ਹੋ ਕਿ ਜਿਹੜਾ ਬੰਦਾ ਨਵਾਂ ਆਵੇ, ਜਿਵੇਂ ਪਿਛਲੀ ਆਪਾਂ ਵੀਡੀਓ ਦੇਖੀ ਆ, ਉਹਦੀ ਤਹਿਕੀਕਾਤ ਕਰੋ। ਅਗਰ ਕ੍ਰਿਮੀਨਲ ਹੈਗਾ ਤਾਂ ਉਹਨੂੰ ਪਹਿਲੇ ਟਾਈਮ ਸਾਈਡ ਤੇ
ਯਾਰ, ਆਹ ਦੇਖਣਾ, ਪੰਜ ਉਂਗਲੀਆਂ ਨੇ, ਪੰਜੇ ਬਰਾਬਰ ਨਹੀਂ ਹੋ ਸਕਦੀਆਂ, ਕਦੀ ਵੀ ਨਹੀਂ ਹੋ ਸਕਦੀਆਂ। ਏਦਾਂ ਹੀ
ਲੇਕਿਨ ਹਾਂ, ਥੋੜੀ ਸਖਤੀ ਕਰ ਦਿਓ, ਜਿਹੜਾ ਫੜੋ ਉਹਨੂੰ ਟੰਗ ਦਿਓ। ਉਹਨੂੰ ਟੰਗ ਦਿਓ।
ਹੋਣਾ ਵੀ ਇਹੀ ਚਾਹੀਦਾ ਹੈ।
ਬਸ, ਤੇ ਇਸ ਸਭ ਤੋਂ ਬਹੁਤਾ ਫੋਕਸ ਤੁਹਾਡਾ ਇਸ ਚੀਜ਼ ਤੇ ਹੋਣਾ ਚਾਹੀਦਾ। ਜਿਹੜਾ ਦੇਖੋ ਫੜਿਆ ਗਿਆ ਗਲਤ ਕੰਮ ਕਰਦੇ, ਡਾਂਗ ਫੇਰੋ, ਟੰਗ ਦਿਓ।
ਏਦਾਂ ਅਸੀਂ ਪੰਜਾਬੀ ਲੋਕ ਆਂ, ਸਾਡੇ ਕੋਲ ਜਿਹੜਾ ਆਂਦਾ ਹੈ, ਅਸੀਂ ਉਹਨੂੰ ਖੁਸ਼ ਰੱਖਦੇ ਆਂ। ਕੋਈ ਵੀ ਆ ਜਾਏ, ਅਣਜਾਣ ਆ ਜਾਵੇ, ਅਸੀਂ
ਇਹਨਾਂ ਲੋਕਾਂ ਨੂੰ ਤੇ ਪੰਜਾਬੀਆਂ ਲਿਆਂਦਾ ਨਾ, ਇਹਨਾਂ ਨੂੰ ਅਸੀਂ ਇੱਜ਼ਤ ਦਿੱਤੀ ਹੈ, ਜਗ੍ਹਾ ਦਿੱਤੀ ਹੈ, ਇਹਨਾਂ ਨੂੰ ਕਾਰੋਬਾਰ ਲਈ ਸਾਰਾ ਸੈਟਅਪ ਦਿੱਤਾ ਹੈ, ਫਿਰ ਵੀ ਉੱਠ ਕੇ ਇਹਨਾਂ ਜਿਹੜਾ ਜ਼ੁਲਮ ਕੀਤਾ ਹੈ, ਉਹ ਮਾਫੀ ਦੇ ਕਾਬਲ ਨਹੀਂ ਹੈਗਾ।
ਜਿਹੜਾ ਬੰਦਾ ਦਿੰਦਾ ਨਾ, ਕਿਸੇ ਬਾਹਰਲੇ ਬੰਦੇ ਨੂੰ ਦਿੰਦਾ, ਉਹ ਇੱਕ ਲਾਲਚ ਹੁੰਦੀ ਹੈ ਬੰਦੇ ਨੂੰ ਆਪਣੀ, ਕਿ ਉਹ ਤਾਂ ਕੋਈ ਉਹ ਚੰਗੇ ਰੇਟ ਤੇ ਲੈ ਰਿਹਾ ਹੁੰਦਾ, ਉਹ ਫਿਰ ਦਿੰਦਾ, ਉਹ ਨਹੀਂ ਦੇਖਦਾ ਫਿਰ। ਲੇਕਿਨ ਇਹ ਅੱਜ ਜਦੋਂ ਟੰਗੋਗੇ ਤਸੀ, ਉਹਦਾ ਇੱਕ ਇਹ ਫਾਇਦਾ ਹੋਏਗਾ, ਕ੍ਰਿਮੀਨਲ ਕੋਈ ਵੀ ਆਏਗਾ ਨਾ, ਉਹ ਤੁਹਾਡੀ ਤਰਫ ਰੁਖ ਨਹੀਂ ਕਰੇਗਾ, ਕਦੀ ਵੀ ਨਹੀਂ ਕਰੇਗਾ। ਉਹਨੂੰ ਪਤਾ ਕਿ ਜਾ ਕਰਨਾ ਮੈਂ ਕੋਈ ਕ੍ਰਾਈਮ ਆ ਨਾ, ਕ੍ਰਾਈਮ ਹੋਣ ਤੋਂ ਬਾਅਦ ਮੇਰੀ ਸਜ਼ਾ ਕੀ ਹੈ? ਮੌਤ। ਉਹ ਤੁਹਾਡੇ ਨਾਲ ਕਿਵੇਂ ਆਏਗਾ? ਉਹ ਤੁਹਾਡੇ ਨਾਲ ਆਏਗਾ ਨਹੀਂ। ਤੁਸੀਂ ਇਸ ਚੀਜ਼ ਤੇ ਕੰਮ ਕਰੋ।
ਚਲੋ, ਦੇਖਦੇ ਆਂ ਵੀਡੀਓ, ਫਿਰ ਬਾਅਦ ਚੋਂ ਕਰਦੇ ਆਂ ਇਹਦੇ ਤੇ ਵਿਚਾਰ ਆਪਣੇ ਸਾਂਝੇ।
ਇਸ ਮਾਹੌਲ ਦੇ ਵਿੱਚ ਸਾਡੇ ਤੋਂ ਕੰਮ ਨਹੀਂ ਹੋਣਾ। ਮੈਂ ਇਸ ਵੇਲੇ ਗਿੱਦੜਬਾਹਾ ਦੀ ਦਾਣਾ ਮੰਡੀ ਦੇ ਵਿੱਚ ਆ, ਕੁਝ ਪ੍ਰਵਾਸੀ ਮਜ਼ਦੂਰ ਇੱਥੇ ਖੜ੍ਹੇ ਨੇ। ਇਹਨਾਂ ਦੇ ਚਿਹਰਿਆਂ ਦੇ ਉੱਪਰ ਵੀ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਹੈ ਕਿ ਪੰਜਾਬ 'ਚ ਆਖਿਰਕਾਰ ਮਾਹੌਲ ਕੀ ਬਣਦਾ ਜਾ ਰਿਹਾ। ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਹਰੇਕ ਦੀ ਮਦਦ ਕਰਨ ਵਾਲੇ ਨੇ। कैसे देख रहे हो आप? कह रहे हैं कि वहां पे हादसा हुआ, एक बच्चे को मार दिया, अब कह रहे हैं कि यूपी बिहार वाले वापस जाओ।
वापस जाएंगे कैसे सर? जिसने किया है उसको सजा मिलना चाहिए, समझ गया? हमने किया तो मेरे को भी सजा मिल जाएगा, हैं? मैं तो कमाने खाने वाला हूँ, कमाता हूँ, खाता हूँ, हैं? सारा पंजाबी भी देख रहा है कि कमा रहा है, खा रहा है।
कितने साल से आप यहाँ पे रह रहे हो, काम कर रहे हो, लेबर, कितने साल हो गए?
40 साल से।
फिर तो पंजाब जैसे बन गए आप तो।
हाँ, सारा कुछ पंजाब जैसा बन गया मेरा। जैसा कि मेरा बिहार में कुछ भी नहीं है, पंजाब में है सारा परिवार।
तो नहीं जाओगे आप, यहाँ पे काम करोगे?
यहाँ पंजाब में मरूंगा, जीऊंगा पंजाब में, बिहार नहीं जाऊंगा।
कितना गलत किया उस बंदे ने, छोटे से बच्चे को मार दिया, कैसे देख रहे हो, कैसे सजा हो उसको?
उसको ऐसा सजा मिलना चाहिए कि नगर दुनिया के लोग देखे, समझ गया? काहे कि मेरा भी, हाँ, फांसी का सजा भी मिलना चाहिए उसको।
ਨਹੀਂ, ਮੈਂ ایتھے فیر کجھ کہواں گا۔ ایہہ ہن کہندے جی اسیں مراں گے وی ਪੰਜਾਬ وچ تے جیواں گے وی ਪੰਜਾਬ وچ۔ فیر ایہناں ਨੂੰ چاہیدا اپنا بندہ حکومت کولوں لے کے پنجابیاں دے حوالے کر۔
یار،
بھائی جان، آہ ਬੰਦਾ ایہنے قصور کیتا، ایہنوں ساڈے سامنے مار۔
اک منٹ۔
اوہ کہہ رہی مینوں 40 سال ہو گئے، میں ਪੰਜਾਬ ਦੇ ਵਿੱਚ ਰਹਿ ਰਹੀ ہاں۔
تے میں وی ایہہ گل کر رہیا، اوہناں نوں ਪੰਜਾਬ اینا پیارا ہیگا نا، تے اسیں ਪੰਜਾਬ وچ ہی رہنا تے ਪੰਜਾਬ چ ہی مرنا اے۔ اوہ کہندے بھائی اک نوں سزا ہونی چاہیدی، ٹھیک اے، ایہہ چیز تاں میں تینوں کہہ رہیا۔
تسیں ایتھے رہ رہے ہو 40 سالاں توں۔ میں کل پرسوں آنا واں، مہینے بعد آنا واں، ٹھیک اے؟ میں ایہناں نوں نہیں جاندا، میں تہانوں نہیں جاندا۔ جداں اوہ کہہ رہے نیں کہ ویریفیکیشن کران، جداں
ویریفیکیشن نہیں ہیگا، ٹھیک اے، میری گل سن، اوہدے خاندان دے جیندے آ نا، اوہ تے نہیں ڈھکے ہوئے، اوہ تے نہیں مرے ہوئے، ٹھیک اے، اوہناں نوں ਪੰਜਾਬ ایڈا پیارا اے کہ اوہ اپنے خود
توں میرے نال صحیح طرح دیکھی نہیں، اوہ بندہ کرمنل ہے کہ اوہ بندہ اوہتوں سزا کٹ کے ایدھر کلا
آیا۔ اوہدا پچھلا بیک گراؤنڈ سارا یوپی بہار چ ہی اے، اوہ کلا صرف ایتھے آیا۔
یار، اوہدا کوئی تے ہوئے گا۔
کوئی وی نہیں آیا۔
بھائیاں دے وچ کوئی تے ہوئے گا اوہناں دا۔
بھج کے آیا بھائی، بھج کے آیا۔
میں ساریاں دی اکو گل کہنا چاہواں گا، تسیں نیوز ساری سن چکے ہو، سارا تہانوں پتہ، سارا علم اے۔ اوہدے وچ بار بار اکو چیز کہی جا رہی اے کہ پرشاسن ولوں اوہنوں پوری مدد کیتی جا رہی اے۔
رولے مک گئے۔
تے جدوں تینوں حکومت دی مدد آ رہی اے، تینوں کوئی میرے دل
میں کہہ رہیا واں، جیہڑے کم ایس ٹائم ساਡੇ سکھ بھرا کرن ڈئے نیں نا، ایہہ اوہناں نوں لوک آکھن، بھائی جان، تسیں اپنے گھراں چ بہہ جاؤ۔
آ کی کہہ رہی اے؟
اسیں لینے آں انصاف۔
نہیں یار شفقت۔
یار،
ٹھیک اے، اوتھوں اوہنوں چھڈوان، اوتھوں اوہنوں چھڈوان۔
میرا جواب سن لے بس، آپاں ویڈیو شروع کردے آں۔
توں آ نا، میں اپنی لیندا گل۔ میں اک مڈل کلاس بندہ واں، میری کاسٹ ہیگی اے، ٹھیک اے، میری کاسٹ اے کہ میری کاسٹ دا کوئی بندہ اٹھ کے ایہہ کرائم کردا وا، حکومت اوہدے نال ہیگی اے، آپس چ بیٹھے آ۔ دوسرے بندے نا کہندے نیں بئی سردار صاحب، اوہ آندے نیں میرے گھر کہ بھئی جیویں ہن توں کہہ رہیا وا بئی چل بئی تیری قوم دا بندہ، میری حیثیت نہیں ہیگی یار، میں کی کراں جا کے اوتھے؟
حیثیت کیوں نہیں ہیگی یار؟ اک چیز نال میں تینوں اس چیز دا جواب دینا۔
بندہ وا یار۔
میں ہیگا جٹ، سمجھ آئی؟ اگر میرا جٹ کوئی زیادتی کردا کسے ہور قوم
توں حکومت پہ بیٹھ جائیں گا؟
نہیں۔
فیر حکومت دے رہی یار۔
او یار، اک منٹ رکو، اک منٹ رکو۔ توں جٹ اے۔ ہاں۔ ٹھیک اے، اپر لیول دی ذات اے، اوہ کی اے؟ کمی موچی۔ اوہناں دے وی کمی موچی۔ اوہ کمی موچی رہ کے کمی موچی ہی رہنا۔ توں جٹ دا جٹ
تے اوہنے، اوہ وی میں ایہہ گل کہہ رہیا واں تے اوہنوں وی سزا اوہدے کمی موچی حکومت کولوں، اوہنوں آکھن بھئی بندہ ساڈا دے دے۔ کیوں نہیں دے رہی؟
بس نہیں دے رہی۔
اک منٹ، بس ٹھیک اے، میں تیرے واسطے نا سوہنی مثال لبھی آ، سن لویں تے سمجھ لویں تے ویڈیو شروع کر دیویں۔ تیری مہربانی آ، تیرے اگے بینتی کیتی اے۔ اک کوئی سردار اے نا، اوہنے کوئی نوکر رکھیا ہوندا، کمی رکھیا ہوندا، کمی رکھیا ہوندا۔ سردار ہیگا، اوہدی اک دہشت ہیگی اے اپنے علاقے دے وچ۔ اوہ کمی رکھیا ہوندا، زیادہ کو نا کمی، لیکن ہتھ کیہدا وا؟ سردار دا۔ اوہ اٹھ کے کسے بندے نوں چنڈ مار دیوے نا، تے سردار نال کوئی لڑ نہیں سکدا، کیونکہ سردار اتے ہتھ وا۔ اوہ کمی وی اگر کسے نال پنگا لئے گا نا، اوہ اپنی ذات کر کے نہیں لئے گا، اوہنوں پتا کہ میرے اتے سردار بیٹھا وا۔ اوہ بھائی نے حرکت کیتی اے نا، تاں اوہدا پورا حکومت ہیگی اے، تے توں گل نوں سمجھ جٹ، توں کسے پاسے جا رہیا وا، توں آپ
دنیا کو دیکھے، دنیا سنے کہ ایسا سزا کیوں بچے کو ہوا، کیوں کیا؟
کی کرے وہ بیچاری؟
میرا بھی معصوم بچہ ہے۔
بیان دے رہی ہے۔
کل کو ہو سکتا ہے میرا بچے کو ہو جا۔
جب خبر سنی کہ بہاری نے ایسا کر دیا، یوپی والے نے ایسا کر دیا، دل کتنا پریشان ہوا آپ کا؟
پریشان کتنا ہوا، اتنا بڑا کلیجہ تھا، اتنا ہو گیا۔
بس۔
جتنا درد اس کو تھا، جتنا درد میرا بھی تھا۔
انسان نے۔
ہیں؟ سارا کا بچہ ایک جیسا ہے۔
کیسے دیکھ رہے ہو آپ جس طرح کا کہ کہہ رہے کہ باہر جاؤ، یوپی والے باہر جاؤ، پنجابی کہہ رہے ہیں کہ آپ یہاں پہ غنڈہ گردی کرتے ہیں؟
جی نہیں، ایسا کوئی بات نہیں ہے۔ ہم سب جو ہے مزدوری کرتے ہیں، کام وام کرتے ہیں اور جو بھی ہے اسی سے روکھا سوکھا کھاتے پیتے ہیں۔ اور یہاں کا ماحول ایسا ہے کہ ہم سب دونوں مل کے رہتے ہیں، پنجابی اور بہاری سبھی، اور پتہ بھی نہیں چلتا ہے۔ کم سے کم جنم بھی میرا یہاں ہی ہوا ہے، ٹھیک ہے نا؟ اور کم سے کم میرا پاپا بھی یہاں پہ 35-40 سال سے ہے اور میں رہتا ہوں۔ اور میں یہ بھی کہنا چاہتا ہوں کہ جنہوں نے ایسا گندا کام کیا ہے، اسے سخت سے سخت سزا ملے اور اسے ایسا سزا ملے کہ وہ واقعی ہی پنجاب کے ہت میں ایسا کبھی بھی غلطی نہ ہو، یا میں کروں یا کوئی بھی کرے، اسے تو سزا ملنا چاہیے۔
ਜੱਟ ਸਾਹਿਬ۔
ਪੁਆਇੰਟ ਪਕੜਾ?
ਪੁਆਇੰਟ ਮੈਂ ਪਕੜਾ۔ ਮੈਂ ਉਹ ਜੱਟ ਸਾਹਿਬ, ਜਿਵੇਂ ਕਿ ਮੈਂ ਉਸ ਆਪਣੀ ਗੱਲ ਤੇ ਆ ਰਿਹਾ ਵਾਂ, ਤੁਹਾਨੂੰ ਹੋਰ ਆਸਾਨੀ ਪੈਦਾ ਕਰਨ ਵਾਸਤੇ।
ਅਗਰ اوہ کوئی وی اک انسان اے تہاڈے خاندان ਦੇ ਵਿੱਚ کوئی اک بندہ ایسا وا، عادتاً چور ہیگا وا، چوری کردا وا، باقی تے چور نہیں ہیگے۔ ہن اوہ چوری کرے گا نا، تسیں اک وار چوری کر ڈھکیا جائے گا، تسیں جا کے چھڈا لو گے۔ اوہنوں پتا یار میرے پچھے آ کے چھڈا لیندے نیں، اوہنے فیر چوری کر لینی، تسیں فیر چھڈا لو گے، اوہنے فیر چوری کر لینی، تسیں فیر چھڈا لو گے۔
تے جے جنہاں دی اوہ چੋਰੀ ਕਰ ਕੇ ਆਏਗਾ, ਹਾਂ, اوہی گھر آ جان، اوہدے ਸਾਹਮਣੇ اوہنوں اسیں ਸਜ਼ਾ ਦਈਏ ਔਰ ਐਸੀ ਦਈਏ ਤੇ ਉਹਦੀ ਨਸਲ ਵੀ ਯਾਦ ਰੱਖੇ, ਦੁਬਾਰਾ ਚੋਰੀ ਨਹੀਂ ਕਰੇਗਾ।
ਗੱਲ ਸੁਣ ਲਾ، ਸਜ਼ਾ ਕੌਣ ਦੇ گا؟ تسیں دو گے نا؟
ਹਾਂ।
تو حکومت سر تے کردا پیا، حکومت خود اوہدا ساتھ دے رہی، ਸਜ਼ਾ ਨਹੀਂ ਦੇ ਰਹੀ ਪਈ۔
بھائی جان، ایہہ چیز میں تہاڈی عقل وچ گل نہیں آ رہی، ایہہ چیز میں کہہ رہیا، جدوں کہہ رہے نا بھائی جان، تے ਪੰਜਾਬ ਛੱਡ دیو۔
اور میں یہ کہنا چاہتا ہوں کہ ایسے ماحول بنانے سے کوئی فائدہ نہیں ہے، کیونکہ ہم سب بھی کام کرنے والے ہیں اور وہ سب بھی کام کرنے والے ہیں۔ ایک آدمی اگر جو کوئی خراب ہو گیا، اس کے لیے سبھی بہاری خراب نہیں ہے۔
نہیں ہے۔
آپ یہ بات سمجھتے ہو نا؟ بالکل۔ ایک بندہ اگر جو کوئی بھی غلط کام کیا، اس کو آپ سزا دو، کیونکہ اسے سزا دے گا تو کم سے کم 100 آدمی کیا، 1000 آدمی وہ جو ہے سدھر جائے گا۔ اسے سزا بالکل ملنا ہی چاہیے، چاہے میں ہوں، چاہے یہ ہو، چاہے وہ ہو، کوئی بھی ہو، اگر غلط کام کیا ہے۔
نیا لیبر والا آ رہا ہے، اس کی ویریفیکیشن ہونی چاہیے، پولیس کا کرائم ریکارڈ چیک ہونا چاہیے۔ کئی بندے وہاں پہ مرڈر کرتے ہیں، یہاں پہ آ جاتے ہیں۔ یہ بات تو ہونی چاہیے نا کہ یہاں پہ کم سے کم۔
جی، بالکل، اس میں کوئی دو رائے نہیں ہے۔ بالکل آپ جو ہے دونوں کا چیک کیجیے، وہاں کا ریکارڈ دیکھیے اور یہاں کا بھی ویریفیکیشن کیجیے، اور یہ کرنے کے بعد اگر جو وہ لگتا ہے ویکتی کوئی غلط ہے، اسے آپ ترنت پولیس کو پکڑوائیے یا تو اسے بہار کا جو سینٹرل گورنمنٹ ہے اس کو آپ سونپیے۔
کل دیکھ رہا تھا Bathinda میں کچھ یوپی بہار والے واپس جا رہے ہیں، وہ بول رہا ہے کہ ڈر کا ماحول بن گیا، اب یہاں رہنے کا کوئی فائدہ نہیں ہے۔ لگتا ہے ڈر کا ماحول بن گیا تھوڑا سا۔
جی سر، یہاں تو نہیں ہے، لیکن ہوشیار
میں پتا میں بریک کیوں لا رہیا سیگا اوتھے؟ اک لال سوٹ دے وچ اک عورت بیٹھی اے، اوہدی جھولی دے وچ چھوٹا جیہا معصوم بچہ اے، ٹھیک آ۔ ہن اوس بچے دا کی قصور اے؟ اگر اوہدی قوم والے بندے نے ایڈا وڈا کرائم کر دتا، اوس چھوٹے بچے دا کی قصور اے؟ جٹ صاحب، اوہنے کہیا اوہنوں؟
بھائی جان، میں کہہ رہیا۔
اوہنے نہیں نا کہیا۔ اوہ مائی نے تھوڑی کہیا۔
لوکاں نوں خود چاہیدا اوہنوں نال پنجابیاں دے رل کے۔
بھائی، غریب بندہ، جٹ صاحب، اس کم واسطے چھٹیاں کرنیاں پیندیاں کم توں۔ تے اک بندہ کم نہ کرے، گھر کوئی چلدا۔
دیہاڑی والا۔
گھر کوئی چلدا اوہدا۔ اوہ سارے کم کار چھڈ کے بچے بھکھے مار کے۔
یار، ایہناں پنجابیاں نالوں وی ساریاں نالوں وڈا ہو گیا اوہ۔
وڈا اوہ نہیں ہے کہ گل ہوئی آ۔
میں دیکھ رہا تھا کئی بار میں موبائل میں کہ وہاں پہ کئی جو جٹ، اپنا ਪੰਜਾਬੀ بھائی لوگ ہیں، وہ جو ہے کہ یہ بہاری کو بھگا رہا ہے، کچھ کر رہا ہے، تو میں یہ کہتا ہوں، کرپان والے جو ہے وہ کہتا ہے، لیکن میں یہ کہتا ہوں اگر جو انہوں نے غلطی کیا ہے ایک ویکتی، تو آپ اس کو سزا دیجیے۔
کرپان والے، سکھ والے۔ بالکل، بالکل۔ کہہ رہے کہ اوہنوں سزا۔
ہاں جی، بالکل، اوہ جداں صحیح کہہ رہے نیں، میرے حساب نال جو کہہ رہے نیں صحیح کہہ رہے نیں۔ میں اس چیز تے ایگری ہاں کہ جداں اس بہار والے بھائی نے انٹرویو دے کے گیا کہ ਵੈਰੀਫਿਕੇਸ਼ਨ ਹੋਣੀ ਚਾਹੀਦੀ اے۔ ਅਗਰ ਉਹਦੇ ਤੇ ਕ੍ਰਿਮੀਨਲ ਰਿਕਾਰਡ ਨਿਕਲਦੇ ਨੇ, ਉਹਨੂੰ ਬਿਹਾਰ ਦੀ ਸੈਂਟਰਲ ਜੇਲ੍ਹ ਨੂੰ ਦਿੱਤਾ ਜਾਵੇ, ਉਹਦੇ ਨਾਲ ਜੋ ਹੋ ਸਕੇ ਉਹੀ ਕਰਨ, ਪੰਜਾਬ 'ਚ ਨਾ ਵੜਨ ਦਿੱਤਾ ਜਾਵੇ। ਹੁਣ ਅਸੀਂ 40-40 ਸਾਲ ਤੋਂ ਕਹਿ ਰਹੇ ਅਸੀਂ ਰਹਿ ਰਹੇ ਆਂ, ਮੇਰਾ ਬਾਪ ਵੀ ਇੱਥੇ ਹੀ ਆ, ਮੈਂ ਪੈਦਾ ਵੀ ਇੱਥੇ ਹੀ ਹੋਇਆ, ਮੈਂ ਦਿਹਾੜੀ ਦੱਪਾ ਵੀ ਇੱਥੇ ਹੀ ਸਾਰਾ ਕੀਤਾ। ਹੁਣ ਉਹਨੇ 40 ਸਾਲਾਂ ਦੇ ਵਿੱਚ ਕੁਛ ਨਹੀਂ ਕੀਤਾ। ਉਹ ਜਿਹੜੀ ਇੱਕ ਦੀ ਸਜ਼ਾ ਹੈ, ਉਹ 40 ਸਾਲਾਂ ਵਾਲਾ ਕਿਉਂ ਭੁਗਤ ਰਿਹਾ ਹੈ?
ਸ਼ਫਕਤ ਭਾਈ ਨੂੰ ਨਹੀਂ ਪਤਾ ਤੈਨੂੰ, ਤੂੰ ਸੋਸ਼ਲ ਮੀਡੀਆ ਨਾਲ ਥੋੜਾ ਕਨੈਕਟ ਹੈਗਾ ਵਾ, ਤੈਨੂੰ ਪਤਾ ਹੋਏਗਾ। ਆਪਣੇ ਪਾਕਿਸਤਾਨ ਦੇ ਵਿੱਚ ਨਾ ਅਫਗਾਨੀ ਵੀਜ਼ੇ ਵਾਲੇ ਵੀ ਆਏ ਹੋਏ ਨੇ, ਬਗੈਰ ਵੀਜ਼ੇ ਵਾਲੇ ਵੀ ਆਏ ਹੋਏ ਨੇ। ਬਿਲਕੁਲ। ٹھیک ਆ, ਲੇਕਿਨ ਜਦੋਂ ਬਗੈਰ ਕ੍ਰਾਈਮ ਕੌਣ ਕਰੇਗਾ? ਬਗੈਰ ਵੀਜ਼ੇ ਵਾਲਾ। ਵੀਜ਼ੇ ਵਾਲਾ ਕ੍ਰਾਈਮ ਕਰ ਹੀ ਨਹੀਂ ਸਕਦਾ। ਉਹ ਕਰੇਗਾ ਤਾਂ ਫੜਿਆ ਜਾਏਗਾ, ਟ੍ਰੇਸ ਹੋ ਜਾਏਗਾ। ਲੇਕਿਨ ਹਕੂਮਤ ਨੇ ਆਪਣੇ ਕੀ ਕੀਤਾ ਵਾ? ਸਾਰਾ ਅਫਗਾਨੀ ਨੂੰ ਨਹੀਂ ਕੱਢਿਆ। ਆਹ ਹੁਣ 6 ਮਹੀਨੇ ਜਾਂ ਸਾਲ ਪਹਿਲੇ ਆਪਰੇਸ਼ਨ ਹੋਇਆ ਪਾਕਿਸਤਾਨ ਦੇ ਵਿੱਚ, ਸ਼ਾਇਦ ਤੇਰੇ ਇਲਮ ਵਿੱਚ ਹੈ ਕਿ ਨਹੀਂ ਹੈ, ਮੈਂ ਤੈਨੂੰ ਦੱਸਦਾ ਪਿਆ। ਉਹ ਸਾਰੇ ਅਫਗਾਨਾਂ ਨੂੰ ਨਹੀਂ ਕੱਢਿਆ, ਜਦਕਿ ਕ੍ਰਾਈਮ ਹੁੰਦੇ ਸੀਗੇ, ਕ੍ਰਾਈਮ ਹੁੰਦੇ ਪਏ ਸੀ, ਅਫਗਾਨੀ ਵਿੱਚ ਹੈ ਸੀ ਮੁਲੱਵਸ। ਲੇਕਿਨ ਉਹਨਾਂ ਨੇ ਕੀ ਕੀਤਾ, ਹਕੂਮਤ ਨੇ ਸਾਡੀ ਨੇ ਇੱਕ ਅੱਛਾ ਕੰਮ ਕੀਤਾ ਵਾ, ਉਹਨਾਂ ਨੇ ਸਾਰੇ ਜਿਹੜੇ ਅਫਗਾਨੀ ਨੇ ਨਾ, ਸਾਰਿਆਂ ਦੀ ਵੈਰੀਫਾਈ ਕਰਾਈ ਗਈ। ਜਿਹੜਾ ਵੀਜ਼ਾ ਲੈ ਕੇ ਲੀਗਲ ਤਰੀਕੇ ਨਾਲ ਆਇਆ, ਵੀਜ਼ਾ ਦਾ ਕੀ ਮਤਲਬ ਹੁੰਦਾ ਕਿ ਮੈਂ ਪਾਕਿਸਤਾਨ ਦਾ ਇੱਕ ਬੰਦਾ, ਮੈਂ ਉਹਨੂੰ ਸਪੋਰਟ ਕਰਦਾ ਪਿਆ, ਮੈਂ ਉਹਨੂੰ ਵੀਜ਼ਾ ਲਾ ਕੇ ਦਿੱਤਾ ਵਾ ਜਾਂ ਉਹਦੀ ਮਦਦ ਕੀਤੀ ਹੈ।
ਮੈਂ ਕੰਮ ਵਾਸਤੇ ਆਇਆ।
ਮੈਂ ਉਹਦੀ ਮਦਦ ਕੀਤੀ ਹੈ ਤੇ ਮੈਂ ਉਹਦਾ ਜ਼ਿੰਮੇਦਾਰ, ਮੈਂ ਪਾਕਿਸਤਾਨੀ ਹੈਗਾ ਵਾਂ। ਤੇ ਮੈਂ ਵੀ ਬੰਦਾ ਉਹਦੀ ਜ਼ਿੰਮੇਵਾਰੀ ਦੇਵਾਂਗਾ ਜਿਹੜਾ ਬੰਦਾ ਬਾਹਰੋਂ ਆ ਰਿਹਾ, ਮੈਨੂੰ ਪਤਾ ਕਿ ਕ੍ਰਾਈਮ ਨਹੀਂ ਕਰੇਗਾ। ਉਹਦਾ ਤਾਂ ਰਹਿਣ ਦਾ ਹੱਕ ਬਣਦਾ ਕਿ ਇਨਸਾਨ ਰਹਿ ਸਕਦਾ, ਅੱਛਾ ਮਾਸ਼ਰੇ ਦਾ ਅੱਛਾ ਇਨਸਾਨ ਰਹਿ ਸਕਦਾ। ਹੁਣ ਜਿਹੜੇ ਅਨਲੀਗਲ ਆ ਰਹੇ ਨੇ, ਉਹ ਕ੍ਰਾਈਮ ਕਰਨ ਆ ਰਹੇ ਨੇ।
ਜਿਹੜੇ ਬਾਰਡਰ ਟੱਪ ਕੇ ਆਉਂਦੇ ਨੇ।
ਉਹਦੇ ਵਿੱਚ ਉਹਨਾਂ ਦਾ ਕੀ ਕਸੂਰ ਹੈ, ਜਿਹੜੇ ਵਿਚਾਰੇ ਇੱਥੇ ਕਮਾਈ ਵਾਸਤੇ, ਕਮਾਈ ਦਾ ਜ਼ਰੀਆ ਬਣਾ ਰਹੇ ਸਾਡਾ ਕੰਮ ਇਹ ਬਣਦਾ ਹੈ ਕਿ ਉਹ ਪਹਿਲੀ ਗੱਲ ਇਹ ਆ, ਮੈਂ ਇਹ ਉਹਨਾਂ ਨੂੰ ਕਹਾਂਗਾ ਆਪਣੇ ਪੰਜਾਬੀ ਭਰਾਵਾਂ ਨੂੰ, ਤੁਸੀਂ ਜਿੰਨੀ ਜ਼ਿਆਦਾ ਸਖਤੀ ਕਰਨੀ ਹੈ ਨਾ, ਤੁਸੀਂ ਆਪਣੇ ਨਾ ਪ੍ਰਸ਼ਾਸਨ ਤੇ ਦਿਓ ਜ਼ੋਰ ਕਿ ਯਾਰ ਸਾਨੂੰ ਨਾ ਇੱਕ ਬੰਦਾ ਦੇ ਦਿਓ ਬਸ, ਉਹ ਬਸ ਟੋਟਲੀ।
ਜਿਹੜੇ ਦਿਨ ਰਾਤ ਰੋਜ਼ੀ ਕਰਦੇ
ਹਾਂ, ਜਿਹੜੇ ਯੂਪੀ ਬਿਹਾਰ ਦੇ ਜਿਹੜੇ ਹੋਰ ਨੇ, ਉਹ ਉਹਨਾਂ ਦੇ ਕੋਈ ਸਾਰੇ ਗਰੀਬ ਥੋੜੀ ਨੇ, ਕਮ ਸੇ ਕਮ ਉਹ ਵੀ ਨਾਲ ਚਾਰ ਬੰਦੇ ਰਲ ਜਾਣ। ਸ਼ਫਕਤ ਭਾਈ ਦੀ ਗੱਲ ਕਈ ਹੱਦ ਤੱਕ ਮੈਂ ਉਸ ਤੁਹਾਡੀ ਗੱਲ ਤੇ ਆ ਰਿਹਾ ਵਾਂ। ਸਾਰੇ ਹੁਣ ਜਦ ਕਿ ਪਿਛਲੀ ਵੀਡੀਓ ਵੇਖੀ ਹੈ, ਉਹ ਅਮੀਰ ਵੀ ਨੇ, ਉਹ ਅਮੀਰ ਵੀ ਇੱਥੇ ਯੂਪੀ ਬਿਹਾਰ ਦੇ ਕਾਫੀ ਬੰਦੇ ਅਮੀਰ ਤਰੀਨ ਵੀ ਨੇ। ਤੇ ਉਹਨਾਂ ਦਾ ਕੰਮ ਬਣਾ ਸਿੱਖਾਂ ਦੇ ਨਾਲ ਆ ਕੇ ਥੋੜਾ ਉਹ ਵੀ ਜ਼ੋਰ ਪਾਣ ਕਿ ਯਾਰ ਠੀਕ ਹੈ, ਉਹ ਬੰਦਾ ਗਲਤ ਵਾ, ਉਹਨੂੰ
ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਹਕੂਮਤ ਬੰਦਾ ਨਹੀਂ ਦੇ
ਹਾਂ, ਉਹੀ ਨਹੀਂ ਦੇ ਰਹੀ, ਹੋਰ ਕੀ, ਬਾਕੀ ਤੇ ਉਹ ਟਿਕਿਆ ਹੋਇਆ ਉਹਨਾਂ ਨੇ।
ਤੁਸੀਂ ਇਹ ਕਹਿ ਰਹੇ ਹੋ, ਮੈਂ ਤੁਹਾਨੂੰ ਸਾਫ਼ ਲਫ਼ਜ਼ਾਂ 'ਚ ਸਿੱਧੇ ਤਰ੍ਹਾਂ। ਹਾਂ। ਹੁਣ ਤੁਸੀਂ ਇਸ ਚੀਜ਼ ਦੀ ਬਹਿਸ ਕਰ ਰਹੇ ਹੋ ਕਿ ਹਕੂਮਤ ਤੋਂ ਬੰਦਾ ਨਹੀਂ ਦੇ ਨਹੀਂ ਦੇ ਰਹੀ।
ਨਹੀਂ ਦੇ ਰਹੀ।
ਬੰਦਾ ਕੌਣ ਹੈ?
ਉਹ ਯੂਪੀ ਬਿਹਾਰ ਦਾ ਵਾ। ਯੂਪੀ ਬਿਹਾਰ ਦਾ ਭਈਆ ਕੋਈ।
ਜਿਨ੍ਹਾਂ ਨੂੰ ਪੰਜਾਬ ਛੱਡਣ ਦਾ ਸਾਡੇ ਪੰਜਾਬੀ ਭਰਾ ਕਹਿ ਰਹੇ ਆ ਰਹੇ, ਪੰਜਾਬ ਛੱਡ ਦਿਓ, ਉਹ ਕੌਣ ਹੈ?
ਉਹ ਇੱਕੋ ਹੀ ਹੈ ਕੌਮ, ਇੱਕੋ ਇਲਾਕੇ ਦੇ ਨੇ, ਇੱਕੋ ਸ਼ਹਿਰ ਦੇ ਨੇ।
ਅਗਰ ਮੈਨੂੰ ਦੁੱਖ ਹੈ ਨਾ, ਮੇਰੀ ਗੱਲ ਸੁਣੀਏ। ਹਾਂ। ਮੈਨੂੰ ਦੁੱਖ ਹੈ ਜ਼ਾਤੀ, ਮੇਰੇ ਨਾਲ ਚਾਰ ਭਰਾ ਖਲੋਤੇ ਹਨ, ਮੈਂ ਜੱਟ ਹਾਂ, ਤੁਸੀਂ ਮੰਗਰਿਆ ਸਾਹਿਬ ਹੋ। ਠੀਕ ਹੈ, ਅਗਰ ਤੁਸੀਂ ਮੇਰੇ ਨਾਲ ਪਿੱਛੇ ਖਲੋ ਜਾਓਗੇ ਨਾ, ਮੇਰੇ ਵਾਸਤੇ ਤੁਸੀਂ ਵੀ ਜੱਟ।
ਉਹ ਮੈਂ ਤੁਹਾਡੀ ਗੱਲ ਜਵਾਬ ਦਿੱਤਾ ਤਾਂ ਹੈਗਾ।
ਮੇਰੀ ਗੱਲ ਸੁਣ ਲਓ, ਫਿਰ ਬੋਲੋ। ਇੱਕ ਮਿੰਟ, ਇੱਕ ਮਿੰਟ, ਸਿਰਫ ਇੱਕ ਮਿੰਟ, ਠੀਕ ਹੈ, ਤੁਸੀਂ ਮੇਰੇ ਵਾਸਤੇ ਜੱਟ ਹੋ, ਮੰਗਰੇ ਨਹੀਂ ਹੈਗੇ।
ਬਿਲਕੁਲ।
ਹਕੂਮਤ ਕੋਲ ਬੰਦਾ ਹੈ।
ਪੰਜਾਬੀ ਭਰਾ ਜ਼ੋਰ ਲਾ ਰਹੇ ਆ।
ਇਹ ਯੂਪੀ ਬਿਹਾਰ ਦੇ ਜੇਹੜੇ
ਇਹ ਪੰਜਾਬ ਵਿੱਚ ਸਾਰੇ ਇਹਨਾਂ ਦੇ ਪੰਜਾਬੀਆਂ ਦੇ ਨਾਲ ਰਲ ਕੇ ਹਕੂਮਤ ਨੂੰ ਕਹਿਣ ਬਈ ਇਹ ਬੰਦਾ ਦਿਓ, ਸਾਨੂੰ ਚਾਹੀਦਾ ਐ।
ਜੇਹੜੇ ਯੂਪੀ ਬਿਹਾਰ ਦੇ ਸਾਨੂੰ ਸੁਣਦੇ ਪਏ ਪੰਜਾਬ ਤੋਂ, ਸ਼ਫਕਤ ਭਾਈ ਦੀ ਗੱਲ ਨੂੰ ਫੋਲੋ ਕਰੋ।
ਕਿ ਹਕੂਮਤ ਨਹੀਂ ਦੇਗੀ?
ਅਗਰ ਤੁਸੀਂ ਐਵੇਂ ਕਰੋਗੇ ਤੇ ਵਾਕਈ ਇਹ ਤੁਹਾਡੇ ਦੋਵਾਂ ਪੰਜਾਬੀ ਤੇ ਬਿਹਾਰ ਦੇ ਵਿੱਚ ਇਤਫਾਕ
ਪੰਜਾਬੀ ਭਰਾਵਾਂ ਦੇ ਵਿੱਚ, ਉਹਨਾਂ ਦੇ ਦਿਲਾਂ ਵਿੱਚ ਇਹਨਾਂ ਲਈ ਪਿਆਰ ਹੋ ਜਾਏਗਾ।
ਅੱਜ ਉਸ ਪੰਜਾਬੀ ਬੱਚੇ ਨਾਲ ਜ਼ਿਆਦਤੀ ਹੋਈ ਆ, ਜੇਹੜਾ ਦਰਿੰਦਾ ਹੁੰਦਾ ਨਾ, ਉਹਦੇ ਅੱਖਾਂ ਤੇ ਪੱਟੀ ਹੁੰਦੀ ਐ, ਕਿਉਂਕਿ ਉਹ ਇਨਸਾਨੀਅਤ ਨਹੀਂ ਵੇਖਦਾ। ਤੇ ਕੱਲ ਨੂੰ ਤੁਹਾਡੇ ਬਿਹਾਰ ਦਾ ਵੀ ਆ ਸਕਦਾ ਐ। ਤੇ ਲਿਹਾਜ਼ਾ ਜੇਹੜਾ ਐ ਬਿਲਾਲ ਭਾਈ,
ਮੈਂ ਇਹ ਕਹਿ ਰਿਹਾ ਵਾਂ ਕਿ ਹੁਣ ਪੰਜਾਬ ਨਾ ਛੱਡੋ, ਤੁਸੀਂ ਪੰਜਾਬੀਆਂ ਦਾ ਸਾਥ ਦਿਓ।
ਸਾਡਾ ਇਹੀ ਪੈਗਾਮ ਐ, ਜਿਵੇਂ ਸ਼ਫਕਤ ਸਾਹਿਬ ਕਹਿ ਰਹੇ ਨੇ ਕਿ ਯਾਨੀ ਕਿ ਯੂਪੀ ਬਿਹਾਰ ਦੇ ਲੋਕਾਂ ਨੂੰ ਵੀ ਚਾਹੀਦਾ ਜਿਵੇਂ ਇੱਥੇ ਬੈਠੇ ਹੋ, ਉਵੇਂ ਖੜੇ ਹੋ ਜਾਓ।
ਪੰਜਾਬੀ ਨਾਲ ਖੜੇ ਹੋ ਜਾਓ।
ਹਕੂਮਤ ਨੂੰ ਕਹੋ ਬੰਦਾ ਦਿਓ ਬਸ, ਅਸੀਂ ਜੋ ਮਰਜ਼ੀ ਕਰੀਏ।
ਤਾਕਿ ਤੁਹਾਡੀ ਰਿਸਪੈਕਟ ਜੇਹੜੀ ਆ
ਸਾਡੀ ਇਮੇਜ ਖਰਾਬ ਹੋ ਰਹੀ ਆ, ਸਾਡੀ ਯੂਪੀ ਬਿਹਾਰ ਦੀ ਇਮੇਜ ਖਰਾਬ ਹੋ ਰਹੀ ਆ। ਆਹ ਬੰਦਾ ਦਿਓ, ਅਸੀਂ ਆਪਣੀ ਇਮੇਜ ਜੇਹੜੀ ਇੱਥੇ ਜੇਹੜੀ ਬਣੀ ਹੋਈ ਆ, ਅਸੀਂ ਉਹ ਸੈੱਟ ਕਰਨਾ ਚਾਹੁੰਦੇ ਆਂ।
ਬਸ।
ਖਤਮ ਕਰੋ ਗੱਲ।
ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਰੋ ਤੇ ਭਰਾਓ, ਤੁਹਾਡਾ ਕੀ ਵਿਚਾਰ ਐ, ਸਾਨੂੰ ਕਮੈਂਟਾਂ 'ਚ ਲਾਜ਼ਮੀ ਦੱਸਿਓ। ਮਿਲਦੇ ਆਂ ਆਪਣੀ ਅਗਲੀ ਵੀਡੀਓ 'ਚ। ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾ ਹਾਫਿਜ਼।